ਅੱਜ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਨਸ਼ਾ ਮੁਕਤੀ ਯਾਤਰਾ ਸਟਾਰਟ ਕੀਤੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਤਹਿਤ, ਸੋ ਅਸੀਂ ਅੱਜ ਤਿੰਨ ਪਿੰਡਾਂ ਦੇ ਵਿੱਚ, ਹਰ ਰੋਜ਼ ਤਿੰਨ ਪਿੰਡਾਂ ਜਾਂਦੇ ਹਾਂ, ਅੱਜ ਵੀ ਤਿੰਨ ਪਿੰਡਾਂ 'ਚ ਤਾਜਪੁਰ, ਖਾਸੀ ਕਲਾ, ਖਾਸੀ ਖੁਰਦ ਪਹੁੰਚੇ ਹਾਂ। ਪੂਰੇ ਦੇ ਪੂਰਾ ਪਿੰਡ ਵਾਸੀ ਜਿਹੜੇ ਇਕੱਤਰ ਹੋ ਕੇ ਸਾਰਿਆਂ ਨੇ ਜਿਹੜੀ ਹੈ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਸਹੁੰ ਚੱਕੀ ਹੈ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਸ ਪਿੰਡ ਦੇ ਵਿੱਚ, ਖਾਸੀ ਖੁਰਦ ਦੇ ਵਿੱਚ ਇੱਕ ਬੰਦਾ ਕੋਈ ਕਿਸੇ ਦੇ ਅੜਿੱਕੇ ਆ ਕੇ ਜਾਂ ਗਲਤ ਕੰਮਾਂ 'ਚ ਪੈ ਗਿਆ ਸੀ, ਉਹ ਫੜਿਆ ਗਿਆ ਨਸ਼ਾ ਵੇਚਦਾ, ਤੇ ਉਹ ਪੂਰੇ ਪਿੰਡ ਵਾਸੀਆਂ ਨੇ ਡੇਢ ਮਹੀਨਾ ਹੋ ਗਿਆ ਉਹਦੀ ਜ਼ਮਾਨਤ ਨਹੀਂ ਦਿੱਤੀ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉਸੂਲਾਂ ਦੇ ਉੱਤੇ ਚੱਲਦੇ ਹੋਏ ਇਹਨਾਂ ਨੇ ਵੀ ਪੂਰਾ ਫੈਸਲਾ ਕੀਤਾ ਹੋਇਆ ਸੀ ਕਿ ਅਸੀਂ ਵੀ ਆਪਣੇ ਪਿੰਡ 'ਚੋਂ ਜਿਹੜਾ ਨਸ਼ਾ ਖਤਮ ਕਰਨਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਪੂਰਾ ਪਿੰਡ ਖੁਸ਼ ਹੈ ਇਸ ਜਿਹੜੇ ਨੌਜਵਾਨ ਫੜੇ ਜਾਣ ਦੇ ਉੱਤੇ, ਤੇ ਪ- ਪਿੰਡ ਦੇ ਵਿੱਚ ਕੋਈ ਨੌਜਵਾਨ ਜਿਹੜਾ ਨਸ਼ਾ ਨਹੀਂ ਕਰਦਾ, ਬਾਹਰੋਂ ਕੋਈ ਲੈਣ ਆਉਂਦਾ ਸੀ। ਸੋ ਪਿੰਡ ਦੇ ਪੂਰਾ ਪਹਿਰਾ ਦਿੱਤਾ ਜਾ ਰਿਹਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੂਰੇ ਹਰ ਪਿੰਡ ਦੇ ਅੱਜ ਧੰਨਵਾਦ ਕੀਤਾ।
ਸਾਰਿਆਂ ਨੇ ਸਹੁੰ ਵੀ ਚੁੱਕ ਲਈ ਹੈ ਜੀ ਹੁਣ।
ਸਹੁੰ ਵੀ ਚੱਕੀ, ਤਿੰਨਾਂ ਪਿੰਡਾਂ ਨੇ ਸਹੁੰ ਚੱਕੀ ਆ। ਅੱਜ ਤੱਕ ਮੈਂ ਟੋਟਲ ਅਠਾਰਾਂ ਪਿੰਡਾਂ 'ਚ ਜਾ ਚੁੱਕਾ, ਅਠਾਰਾਂ ਦੇ ਅਠਾਰਾਂ ਪਿੰਡ ਜਿਹੜੇ ਆ ਨਸ਼ਾ ਮੁਕਤ ਪਿੰ- ਪਿੰਡ ਹੋ ਚੁੱਕੇ ਆ। ਧੰਨਵਾਦ।
ਨਾਮ ਹੈ ਜੀ?
ਮੇਰਾ ਨਾਮ ਗੁਰਦੀਪ ਸਿੰਘ, ਸਾਬਕਾ ਸਰਪੰਚ।
ਹਾਂਜੀ, ਅੱਜ ਮੰਤਰੀ ਸਾਹਿਬ ਪਹੁੰਚੇ ਨੇ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਯਾਤਰਾ ਤੇ ਪਿੰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦੇ ਮਤੇ ਪਾਏ ਜਾਣਗੇ ਨਸ਼ੇ ਨੂੰ ਰੋਕਣ ਲਈ?
ਨਸ਼ੇ ਸ- ਮਤੇ ਸਾਡੇ ਪਾਏ ਵੀ ਜਾਂਦੇ, ਪਾਏ ਵੀ ਹੋਏ ਨੇ ਤੇ ਪੂਰਾ ਸਾਡਾ ਪਿੰਡ ਇਸ ਕੰਮ ਦੇ ਮਗਰ ਪਿਆ ਹੋਇਆ। ਅਸੀਂ ਫੜ ਕੇ ਦੋ ਮੁੰਡੇ ਅੰਦਰ ਵੀ ਦਿੱਤੇ ਨੇ।
ਹਾਂ।
ਪਿੰਡ ਵਾਸੀਆਂ ਨੇ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਪਿੰਡ ਵਾਸੀਆਂ ਦਾ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਬਹਾਦਰ ਸਿੰਘ ਲੰਬੜਦਾਰ।
ਹਾਂਜੀ ਸਰ, ਕਿਸ ਤਰ੍ਹਾਂ ਦਾ ਹੰਭਲਾ ਮਾਰਿਆ ਜਾ ਰਿਹਾ, ਕਿਉਂਕਿ ਸਰਕਾਰ ਵੀ ਪੂਰਾ ਯਤਨ ਕਰ ਰਹੀ ਆ ਹੁਣ ਇਸ ਸਮੇਂ ਨਸ਼ੇ ਨੂੰ ਖਤਮ ਕਰਨ।
ਮੈਂ ਤਾਂ ਇਹ ਕਹਿਣਾ ਵੀ ਇਹਨੂੰ ਪੂਰੀ ਠੱਲ ਪੈਣੀ ਚਾਹੀਦੀ ਆ। ਨਾ ਮੇਰੇ ਮੁੰਡੇ ਤਾਂ ਕੋਈ ਖਾਂਦੇ ਨਹੀਂ, ਪਿੰਡ 'ਚ ਵੀ ਨਾ ਖਾਣ, ਸਾਡੇ ਨਸ਼ਾ ਆਵੇ ਹੀ ਨਾ। ਇਹ ਮੇਰੇ ਤਾਂ
ਤੇ ਜਿਹੜਾ ਸਹੁੰ ਖਾਧੀ ਹੈ ਕਿ ਨਸ਼ਾ ਜਿਹੜਾ ਜਾਂ ਕਰਦਾ ਜਾਂ ਵੇਚਦਾ ਉਹਦੀ ਜ਼ਮਾਨਤ ਨਹੀਂ ਦਿੱਤੀ ਜਾਊਗੀ।
ਅਸੀਂ ਨਹੀਂ ਦੇਣੀ ਜ਼ਮਾਨਤ, ਅਸੀਂ ਬਿਲਕੁਲ ਜ਼ਮਾਨਤ ਨਹੀਂ ਦੇਣੀ। ਅਸੀਂ ਉਹਦੇ ਕੋਲ ਵੀ ਨਹੀਂ ਖੜਨਾ। ਅਸੀਂ ਤਾਂ ਕਹਿੰਦੇ ਹਾਂ ਵੀ ਇਹ ਕੰਮ ਕਰਨਾ, ਲੋਕਾਂ ਦੇ ਜਵਾਕ ਖਰਾਬ ਹੁੰਦੇ ਨੇ।